कांग्रेस पार्टी वालों जिन्होंने टिकट देखकर नवाजे गया है सुखपाल सिंह खहरा जिदी की पाबी दाड़क ने डर आवाज ने और जिन्ह सजा सदा हक सच का पहरा दता है और पाब के मसलिया दुनिया भर च ਬਲੰਦੀਆ ਦੇ ਪਚਾਇਆ ਹੈ ਦੁਨੀਆ ਪਰਦੇਸ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ ਔਰ ਪੰਜਾਬ ਵਿੱਚ ਪਰਾਇਕ ਸਰਕਾਰ ਕਿਸੇ ਦੀ ਵੀ ਕਉ ਨਾ ਰਹੀ ਹੋਵੇ ਲਗਾਤਾਰ ਇਹੀ ਗੱਲ ਤੇ ਸਟੈਂਡ ਲੈ ਕੇ ਆਪਣੇ ਉੱਤੇ ਅਨੇਕਾਂ ਕਸ਼ਟ ਚੱਲ ਕੇ ਵੀ ਜੇਲ੍ਹਾਂ ਚੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ ਸਾਰਾ ਪੰਜਾਬ ਉਹਨਾਂ ਦਾ ਰਿਣੀ ਹੈਗਾ ਮੈਂ ਇਸ ਗੱਲ ਤੇ ਬਹੁਤ ਖੁਸ਼ੀ ਹੈ ਕਾਂਗਰਸਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਧਤਾ ਹੈਗੀ ਹੈ ਕਾਂਗਰਸ ਪਾਰਟੀ ਲਈ ਪ੍ਰਤੀਬੱਧਤਾ ਹੈਗੀ ਹੈ ਯੋਗਦਾਨ ਹੈ ਉਹਦੀ ਸਨਾਨਕਤ ਕਰਦੇ ਹੋਏ ਉਹਨਾਂ ਦੇ ਹਲਕਾ ਸੰਗਰੂਰ ਤੋਂ ਜਿਹੜਾ ਕਿ ਮੁੱਖ ਮੰਤਰੀ ਦਾ ਜਿਹਨੂੰ ਕਹਿੰਦੇ ਕਿ ਮੇਰਾ ਇਹ ਉਹ ਦਿੱਸ ਚਾਹਗਾ ਮੇਰਾ ਇਹ ਪਿਕਅਪ ਇੰਡਾਗਾ ਹੈ ਜਾਂ ਮੇਰਾ ਇਹ ਮਤਲਬ ਸਾਡੀ ਸਾਡੀ ਜੱਦੀ ਪਿੰਡ ਹੈਗਾ ਹੈ ਉਹ ਉਸ ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖੈਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਿਨਾ ਸਕਸ ਦੇ ਕੇ ਕਾਂਗਰਸ ਪਾਰਟੀ ਲਈ ਇਹ ਸੀਟ ਜਿੱਤ ਕੇ ਸੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡਰੀ ਚ ਝੋਲੀ ਪਾਣਗੇ ਤਾਂ ਜੋ 2024 ਤੋਂ ਬਾਅਦ ਜਿਹੜੀ ਕੇਂਦਰ ਚ ਜੋ ਜੋ ਜਾਬਰ ਸੱਤਾ ਹੈਗੀ ਜੋ ਇੱਕ ਦੇਸ਼ ਨੂੰ ਟੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ ਧਰਮਨ ਪੱਖ ਚਤਰ ਖਤਮ ਕਰਨ ਵੱਲ ਜਾ ਰਹੀ ਹੈ ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਜਮਹੂਰੀ ਸੰਸਥਾਵਾਂ ਉਨਾ ਨੂੰ ਖਤਮ ਕਰਨ ਵਾਲੀ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਜਹੇ ਨੇਰੀ ਕਲੀ ਗਲੀ ਟੱਕ ਰਹੀ ਹੈ ਉਸ ਦੇ ਵਿਚਾਨ ਵਿੱਚ ਖੈਰ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਚਾਹ ਪਟਿਆਰੇ ਮੇਰੀ ਸੀਟ ਹੈਗੀ ਹੈ ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਜਿਹੜੀ ਸ਼ਾਸਕ ਫਜ਼ਾ ਹੈਗੀ ਹੈ ਆਰਥਿਕ ਫਜ਼ਾ ਹੈਗੀ ਹੈ ਸਮਾਜਿਕ ਫਜ਼ਾ ਹੈਗੀ ਉਹ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ ਨੌਜਵਾਨਾਂ ਤੇ ਹੋਰ ਜਿਹੜੇ ਬੰਚਤ ਵਰਗ ਨੇ ਉਹਨਾਂ ਦੇ ਮਸਲੇ ਨੂੰ ਹੱਲ ਕਰਦੇ ਹੋਏ ਇੱਕ ਸਨੱਖਾ ਸੋਹ ਹਿੰਦੁਸਤਾਨ ਬਣਾਉਣ ਦਾ ਕੰਮ ਆਬਾਵਾਂਗੇ ਬਹੁਤ ਬਹੁਤ ਤਨਰਾਤ ਇੱਕ ਵਾਰ ਫਿਰ ਸੰਗਰੂਰ ਜਾਂਦੇ ਹੋਏ ਪਟਾਲਾ ਰੁਕਣ ਤੇ ਮੈਂ ਸਰਦਾਰ ਸੁਖਬਾਲ ਸਿੰਘ ਖੈਰਾ ਹੋਰਾਂ ਦਾ ਜਿਹੜੇ ਇੱਕ ਆਵਾਜ਼-ਏ-ਪੰਜਾਬ ਨੇ ਬੜਾ ਬਹੁਤ ਘੱਟ ਲੋਕਾਂ ਨੇ ਇਹ ਫਤਵਾ ਮਿਲਿਆ ਆਵਾਜ਼-ਏ-ਪੰਜਾਬ ਦਾ ਕਿਸੇ ਵੇਲੇ ਕਿਸੇ ਹੋਰ ਕੋਲ ਸੀਗਾ ਪਰ ਪਿਛਲੇ ਦਹਾਕੇ ਤੋਂ ਬਾਅਦ ਸਮੇਂ ਤੋਂ ਜਦ ਤੱਕ ਮੈਂ ਸਰਗਰਮ ਰਾਜਨੀਤੀ ਚ ਆਇਆ ਮੈਂ ਲਗਾਤਾਰ ਇਹਨਾਂ ਦੀ ਜਿਹੜੀ ਇਹ ਜਿਹੜਾ ਇੱਕ ਗੁਣ ਹੈਗਾ ਜਿਹੜੀ ਇਹਨਾਂ ਦੀ ਇੱਕ ਇੱਕ ਸ਼ਕਤੀ ਜਿਹੜੀ ਕੈਪੈਸਿਟੀ ਹੈਗੀ ਹੈ ਉਹਦਾ ਮੈਂ ਦਾਅ ਦਿੰਨਾ ਹੈਗਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਤਾ ਜ਼ਿੰਦਗੀ ਇਹ ਪੰਜਾਬ ਲਈ ਜਮਹੂਰੀਅਤ ਲਈ ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਜਿੱਤਾ ਪ੍ਰਾਪਤ ਕਰਕੇ ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ ਬਹੁਤ ਬਹੁਤ ਧੰਨਵਾਦ ਕਿਸਾਨ ਫਿਰ ਮੁੜ ਕੇ ਰੇਲਵੇ ਘਟਕੇ ਬੈਗੇ ਆ ਹਾਂਜੀ ਨੁਕਸਾਨ ਹੋ ਰਿਹਾ ਲੋਕਾਂ ਦੀਆਂ ਟ੍ਰੇਨਾਂ ਬੰਦ ਹੋ ਗਈਆਂ ਕਿੱਦਾਂ ਦੇਖਦੇ ਹੋ ਇਹਨੂੰ ਦੇਖੋ ਕਿਸਾਨਾਂ ਦੇ ਮਸਲੇ ਅਣਸੁਲਝੇ ਪਏ ਹੈਗੇ ਆ ਬੜੇ ਲੰਮੇ ਸਮੇ ਤੋਂ ਰਸੁਲ ਜੇ ਪਏ ਹੈਗੇ ਜਿਹੜੇ ਜਦੋਂ ਮੋਦੀ ਸਾਹਿਬ ਨੇ ਤਿੰਨ ਕਾਰੇ ਕਰਨ ਵਾਅਦੇ ਲਿੱਤੇ ਸੀਗੇ ਜਦੋਂ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਨਹੀਂ ਕੀਤੇ ਐਮਐਸਪੀ ਤੇ ਕਾਨੂੰਨੀ ਗਰੰਟੀ ਕਾਂਗਰਸ ਨੇ ਕਹਿਆ ਕਿ ਅਸੀਂ ਦੇਵਾਂਗੇ ਐਮਐਸਪੀ ਪਰ ਇਹਨਾਂ ਨੇ ਹੁਣ ਤੱਕ ਨਹੀਂ ਸਾਰੇ ਫੈਸਲਾ ਕੀਤਾ ਟੈਨੀ ਮਿਸ਼ਰਾ ਜਿਹੜਾ ਕਿਸਾਨ ਜੀ ਜਿਹਦੇ ਮੁੰਡੇ ਨੇ ਕਿਸਾਨ ਡਰ ਕੇ ਮਾਰਤੇ ਹੈਗਾ ਉਹਨੂੰ ਫਿਰ ਮੁੜ ਕੇ ਟਿਕਟ ਦੇ ਦਿੱਤੀ ਗਈ ਹੈਗੀ ਹੈ ਬਾਕੀ ਕਿਸਾਨ ਆ ਜਿਹੜਾ ਸੁਮੇਨਾਥਰ ਕਮਿਸ਼ਨ ਦੀ ਰਿਪੋਰਟ ਹੈਗੀ ਹੈ ਜਿਹੜਾ ਕਾਕਸਾਨੀ ਘਾਟੇ ਘਾਟੇ ਬੰਦਾ ਸੌਦਾ ਆਏਗਾ ਕਿਸਾਨੀ ਨੂੰ ਸਾਥ ਦੇਣ ਲਈ ਉਹਨੂੰ ਨਰਾਹਤ ਦੇਣ ਲਈ ਭਾਜਪਾ ਸਰਕਾਰ ਕੁਛ ਨਹੀਂ ਕੀਤਾ ਥੁਕਣਾ ਬੈਠੇ ਪਕਾਏ ਆ ਆਮਦਨ ਦੁਗਣੀ ਕਰ ਦਾਂਗੇ ਆਪਦੇ ਦੁਗਣੀ ਕੀ ਆਪਦਰ ਘਟੀ ਹੈਗੀ ਹੈ ਕਿਸਾਨ ਖੁਦਕਸ਼ੀਆਂ ਸਾਰੇ ਹਿੰਦੁਸਤਾਨ ਦੇ ਲਗਾਤਾਰ ਜਾਰੀ ਹੋਏ ਪੰਜਾਬ ਚ ਵੀ ਕਿਸੇ ਨਾ ਕਿਸੇ ਕੋਨੇ ਤੋਂ ਖੁਆਰ ਦੇ ਕਿਸੇ ਖੁੰਜੇ ਚ ਰੋਜ਼ ਇੱਕ ਜਾਂ ਦੋ ਖਸਾਨਾਂ ਦੇ ਖਾਤਮ ਹੱਤਿਆ ਕਰਨ ਦੀ ਖਬਰ ਛਪਦੀ ਹੈਗੀ ਹੈ ਇਸ ਨੂੰ ਲੈ ਕੇ ਨੌਜਵਾਨ ਮਰ ਰਹੇ ਹੈ ਜੀ ਬਿਲਕੁਲ ਨਸ਼ਾ ਮਾਫੀਆ ਨਸ਼ਾ ਮਾਫੀਆ ਜਿਨ ਨਾਲ ਵਧਿਆ ਹੈਗਾ ਹੈ ਘਰ ਘਰ ਦੀ ਆਵਾਜ਼ ਹੈ ਪਿੰਡ ਪਿੰਡ ਦੀ ਆਵਾਜ਼ ਹੈ ਕਿ ਨਸ਼ਾ ਹੁਣ home delivery ਤੱਕ ਨੌਬਤ ਪੁੱਜੀ ਪਈ ਹੈ ਉਹ ਸਰਕਾਰ ਜਿਹੜੀ ਤਿੰਨ ਮਹੀਨੇ ਨਸ਼ਾ ਖਤਮ ਕਰਨ ਦੀ ਦੌਂਗੇ ਜੇ ਮਾਰਦੀ ਸੀਗੀ ਅੱਜ ਉਹ ਬੇਵਸ ਨਜ਼ਰ ਆ ਰਹੀ ਹੈਗੀ ਹੈ ਔਰ ਇਸ ਵਾਰੀ ਚੁੱਪ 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 ਧਾਰੀ ਬੈਠੀ ਹੈਗੀ ਹੈ ਜਿਹਨੇ ਰਿਪੋਰਟ ਆ ਨਸ਼ੇ ਬਾਰੇ ਉਹ ਨਸ਼ਾ ਨਹੀਂ ਕਰ ਰਹੀ ਜਾਂ ਉਹਨਾਂ ਦੇ ਉਹਨਾਂ ਅੱਗੇ ਤੋਰ ਨਹੀਂ ਰਹੀ ਫੀਮ ਦੀ ਖੇਤੀ ਦੀ ਗੱਲ ਕੀਤੀ ਸੀ ਨਹੀਂ ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਸੀ ਕੀਤੀ ਮੈਂ ਐਨਡੀਪੀਐਸ ਐਮੈਂਡਮੈਂਟ ਬਿੱਲ ਦੀ ਗੱਲ ਕੀਤੀ ਸੀ ਕਿ ਜੇ ਜਿਹੜੇ ਜਿਹੜੇ ਨਸ਼ੇ ਨੇ ਪੰਜਾਬ ਦੇ ਰਵਾਇਤੀ ਨਸ਼ੇ ਚਾਹੇ ਉਹ ਫੀਮ ਹੈ ਚਾਹੇ ਉਹ ਪੁੱਕੀ ਹੈ ਚਾਹੇ ਉਹ ਭੰਗ ਹੈਗਾ ਇਹ ਘਾਤ ਤਕਨੀ ਹੈਗੇ ਪੰਜਾਬ ਹਜ਼ਾਰਾਂ ਸਾਲ ਤੋਂ ਇੱਕ ਨਿਸ਼ਚਿਤ ਮਾਤਰਾ 'ਚ ਇਹ ਨਸ਼ੇ ਵਰਦਾ ਰਹੇ ਸੀਗਾ ਜਦ ਤੱਕ ਇਹ ਨਸ਼ੇ ਸੀਗੇ ਪੰਜਾਬ 'ਚ ਇੱਕ ਵੀ ਮਹਤਵਪੂਰਨ ਸੀ ਹੋਈ ਮੈਨੂੰ ਕੋਈ ਦਾਦਾ ਕਹਨਾ ਦੇਵੇ ਕਿ ਪੰਜਾਬ 'ਚ ਕਦੀ ਸਨ 90 ਤੋਂ ਪਹਿਲਾਂ ਕੋਈ ਨਸ਼ੇ ਨਾ ਮਰਦਾ ਸੀਗਾ ਨਹੀਂ ਮਰਦਾ ਸੀਗਾ ਇਹ ਨਸ਼ੇ ਮਾਰੇ ਬੜੇ ਯੋਗ ਹੈਗਾ ਜੋ ਫੀ ਪੁੱਕੀ ਦੇ ਬੈਨ ਲੱਗਿਆ ਉਹਨਾਂ ਨੂੰ ਅਪਰਾਧੀ ਕੋਸ਼ਟ ਕਰ ਦਿੱਤਾ ਮੈਂ ਬਿੱਲ ਪੇਸ਼ ਕੀਤਾ ਕਿ ਉਹ ਅਪਰਾਧੀ ਨਹੀਂ ਹੈਗੇ ਆ ਬਿਮਾਰ ਨੇ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਔਰ ਜਦ ਤੱਕ ਇਸ ਨੂੰ ਦੇ ਮੁਕੰਮਲ ਬਸੇ ਹੋ ਦਾ ਇੰਤਜ਼ਾਮ ਨਹੀਂ ਕਰਦੇ ਰੋਜ਼ਗਾਰ ਦਾ ਇੰਤਜ਼ਾਮ ਨਹੀਂ ਕਰਦੇ ਸ਼ਾਮ ਨੂੰ ਈਵਿੰਗ ਮੈਨੇਜਮੈਂਟ ਪੜਨਾ ਚੁਰੂ ਨਹੀਂ ਕਰਦੇ ਕਮੇਟੀਆਂ ਬਣਾ ਕੇ ਉਦੋਂ ਤੱਕ ਉਹਨਾਂ ਨੂੰ ਲੋੜ ਦੇ ਮੁਤਾਬਕ ਜਿਵੇਂ ਅਮਰੀਕਾ ਨੇ ਕੀਤਾ ਕੈਨੇਡਾ ਨੇ ਕੀਤਾ ਉਹਨਾਂ ਨੇ ਲਿਬਰਲ ਪਾਲਿਸੀ ਪੜਾ ਲਈ ਨਸ਼ਿਆਂ ਭਰੇ ਦੁਨੀਆ ਦੇ ਬਤਾੜੀਆਂ ਮੁਲਕਾਂ ਨੇ ਆਪਣੀ ਨਸ਼ਾ ਨੀਤੀ ਬਦਲੀ ਹੈਗੀ ਹੈ ਅਮਰੀਕਾ ਇੱਕ ਹੈਗਾ ਅਮਰੀਕਾ ਦੇ ਇਹ ਇਹ ਕਾਨੂੰਨ ਬਤਾੜੀਏ ਸੂਬੇ ਦਾ ਪਾਸ ਕਰਤੇ ਖੀਰਲਾ ਸੂਬਾ ਕੈਲੀਫੋਰਨੀਆ ਕਿ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਸ ਬੰਦੇ ਨੂੰ ਘਰ ਦੇ ਪਿਛਵਾੜੇ 'ਚ 5 ਤੋਂ 35 ਬੂਟੇ ਪੰਗ ਨੂੰ ਲਾ ਪੰਗ ਦੀ ਲਾ ਦੀ ਇਜਾਜ਼ਤ ਇੱਕ ਕਾਨੂੰਨੀ ਤੌਰ ਤੇ ਇਜਾਜ਼ਤ ਹੈ ਮੈਂ ਪੰਜਾਬ ਸਰਕਾਰ ਨੂੰ ਕਹਾਂ ਕਿ ਤੁਸੀਂ ਇੰਜ ਕਰੋ ਜੇ ਰਜਿਸਟਰੀ ਬਣਾਓ ਤੇ ਦੇਖੋ ਕਿਹੜੇ ਬੰਦਿਆਂ ਨੂੰ ਫੀਮ ਭੁੱਕੀ ਦੀ ਆਦਤ ਹੈਗੀ ਹੈ ਉਹ ਫਸ ਫਸ ਚੁੱਕੇ ਨੇ ਤੇ ਉਹਨਾਂ ਨੂੰ ਕਹੋ ਕਿ ਸਰਪੰਚ ਦੀ ਨਿਗਰਾਨੀ ਹੈ ਤਹਿਸੀਲਦਾਰ ਦੀ ਨਿਗਰਾਨੀ ਹੈ ਹਰ ਬੰਦੇ ਨੂੰ 10 ਤੋਂ ਲੈ ਕੇ 50 ਬੂਟੇ ਤੁਸੀਂ ਉਸ ਦੇ ਲਾਂ ਦੀ ਇਜਾਜ਼ਤ ਦਿਓ ਉਹ ਮਾਫਾ ਜਿਹੜਾ ਮਾਫੀ ਆਏਗਾ ਹਫਤੇ 'ਚ ਮਰ ਜਾਊਗਾ ਸਾਰਾ ਮਾਫੀਆ ਤੋਂ ਉੱਤੋਂ ਸ਼ੁਰੂ ਹੋ ਕੇ ਫਿਰ ਮਾਰੇ ਨਸ਼ੇ ਵੱਲ ਜਾਂਦਾ ਹੈਗਾ ਪੰਜਾਬ 'ਚ ਮਾਰੇ ਨਸ਼ੇ ਵੜੇ ਉਦੋਂ ਹੈਗੇ ਜਦੋਂ ਫੀਮ ਪੁੱਕੀ ਬੰਦ ਹੋਈ ਉਸ ਤੋਂ ਪਹਿਲਾਂ ਮਾਰੇ ਨਸ਼ੇ ਨਹੀਂ ਸਕੇ ਕਾ ਇਹ ਗੈਰ ਕਾਤਕ ਨਸ਼ੇ ਹੈਗੇ ਫੀਮ ਪੁੱਕੀ ਖਾ ਕੇ ਬੰਦਾ ਰੰਬਾ ਪਾਲਦਾ ਕਹੀ ਪਾਲਦਾ ਹੈਗਾ ਸ਼ਰਾਬ ਵੀ ਕਿਸ ਐਕਸੀਡੈਂਟ ਹੁੰਦੇ ਹੈਗੇ ਘਰੇਲੂ ਹਿੰਸਾ ਹੁੰਦੀ ਹੈਗੀ ਹੈ ਸੜਕਾਂ ਦੇ ਰੂਡ ਰੇਜ ਇਵੈਂਟਸ ਹੁੰਦੀਆਂ ਹੈਗੀਆਂ ਪਰ ਜਦ ਕੇ ਫੀਮ ਪੁੱਕੀ ਦਾ ਬੰਦਾ ਸਾਉ ਨਸ਼ਾ ਕਮਾਉ ਨਸ਼ਾ ਹੈਗਾ ਉਹ ਸਰਕਾਰ ਆਪਣੇ ਕੰਟਰੋਲ ਇਸ ਲੈ ਕੇ ਤਾਂ ਕਿ ਗਲਤ ਹੱਥਾਂ 'ਚ ਨਾ ਜਾਵੇ ਮਾਫੀਆ ਕੋਲੋਂ ਨਿਕਲੇ ਹੋ ਉਹ ਉਹ ਉਹਨੂੰ ਬੂਟੇ ਲਾਣ ਦੀ ਜਾਜ ਦੇ ਚਾਹੇ ਅਗਲਾ ਭੁਰਜੀ ਬਣਾਵੇ ਚਾਹ ਕੁੱਟ ਕੇ ਚੂਰਾ ਬਣਾ ਕੇ ਪੁੱਕੀ ਬਣਾ ਲਵੇ ਚਾਹੇ ਡੋਡੇ ਚ ਫੀਮ ਕੱਢ ਲਵੇ ਆਪਣੇ ਸਾਲ ਦੀ ਵਰਤੋਂ ਕੱਢ ਲਵੇ ਸਾਰਾ ਮਾਫੀਆ ਮਰ ਜਾਊਗਾ ਸਾਰੇ ਮਾਰੇ ਨਫੇ ਮਰ ਚੜ ਗਏ ਦੇਖੋ ਪਹਿਲਾਂ ਤਾਂ ਮੈਂ ਡਾਕਟਰ ਧਰਮਵੀਰ ਗਾਂਧੀ ਜੀ ਦਾ ਔਰ ਸਾਡੇ ਸਤਕਾਰਯੋਗ ਜੋਗਿੰਦਰ ਸਿੰਘ ਜੀ ਕਾਕੜਾ ਸਾਹਿਬ ਜਿਨ੍ਹਾਂ ਨੇ ਇੱਥੇ ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਸਾਡੇ ਬਹੁਤ ਹੁਨਾਰ ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜੱਗ ਜਾਹਰ ਹੈ ਮੈਂ ਤਾਂ ਇੱਥੋਂ ਤਾਂ ਕਹੂੰਗਾ ਅੱਜ ਪੰਜਾਬ ਨੂੰ 13 ਡਾਕਟਰ ਗਾਂਧੀ ਚਾਹੀਦੇ ਨੇ 13 ਜਿੱਦਣ ਪੰਜਾਬ ਨੂੰ 13 ਡਾਕਟਰ ਗਾਂਧੀ ਮਿਲ ਗਏ ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ ਭਾਵੇਂ ਅਸੀਂ ਉਸ 545 ਦੀ ਵੱਡੀ ਮੈਜੋਰਿਟੀ ਥੋੜੇ ਆ ਪਰ ਗੱਲਕਾਰ ਹੋਣਗੇ ਸਾਰੇ ਜਿਹੜੇ ਸੁੱਚੇ ਮੂੰਹ ਮੜਿਆਉਂਦੇ ਨੇ ਕੇਵਲ ਉੱਥੇ ਪੱਤੇ ਲੈ ਕੇ ਆ ਜਾਂਦੇ ਨੇ ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ ਪੰਜਾਬ ਦੀ ਜਿਹੜੀ ਵਿਤਕ੍ਰਿਆ ਦਾ ਇਤਿਹਾਸ ਹੈ ਉਹ ਇੰਡੀਪੈਂਡੈਂਸ ਤੋਂ ਚੱਲ ਪਿਆ ਸਾਡੇ ਪਾਣੀ ਖੁੱਸ ਗਏ ਸਾਡੀ ਰਾਜਧਾਨੀ ਖੁੱਸ ਗਈ ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ ਸਾਡੇ ਨਾਲ ਬਹੁਤ ਅਨਿਆਏ ਹੋਇਆ ਸਾਡੇ ਨਾਲ ਭਾਸ਼ਾ ਨੂੰ ਲੈ ਕੇ ਆਨੇ ਅਨਿਆਏ ਹੋਇਆ ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ ਔਰ ਘਟੋ ਘਟ ਜੇ ਪੜ੍ਹੇ ਲਿਖੇ ਨਾ ਵੀ ਹੋਣ ਕੋਈ ਗੱਲ ਨਹੀਂ ਗਈ ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਢੁੰਗਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ ਇਹ ਬਹੁਤ ਨੇਕ ਨiyet ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲਿਆ ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ ਮਿਸਾਲ ਦੇ ਤੌਰ ਤੇ ਇਹਨਾਂ ਨੇ ਐਂਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ ਦੇ ਕਿਲਿੰਗ ਪੀਪਲ ਮਰ ਰਹੇ ਨੇ ਲੋਕੀ ਸਿਰਿੰਜਾ ਲਾ ਲਾ ਕੇ ਨਾੜੀਆਂ ਨਾੜੀਆਂ ਵਿੱਚ ਇੱਥੋਂ ਤੱਕ ਮੌਬਾਦੇ ਬੱਚੇ ਨੌਜਵਾਨ ਆ ਇਹ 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 ਇੰਨੇ ਵਾਇਲੈਂਟ ਨਸ਼ੇ ਨੇ ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ ਆਪਣੇ ਮਾਪਿਓ ਮਾਰ ਦਿੱਤੇ ਨੇ ਕਤਲ ਕਰਦੇ ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪ੍ਰਾਣਾ ਕੀ ਸੀ ਪੰਜਾਬ ਦਾ ਜਿਹੜੀ ਇਹਨਾਂ ਨੇ ਗੱਲ ਕੀਤੀ ਅਫੀਮ ਦੀ ਜਾਂ ਹੁੱਕੀ ਦੀ ਖੇਤੀ ਦੀ ਕਈ ਵਾਰ ਉਸ ਨੂੰ ਲੋਕ ਗਲਤ ਤਰੀਕੇ ਨਾਲ ਲੈਂਦੇ ਨੇ ਪਰ ਬੜਾ ਲੈਜਿਟਿਮਟ ਉਹ ਛੋਟੀ ਜੀ ਗੱਲ ਹੈ ਦੈਟਸ ਸੇ ਇੱਕ ਇਹਨਾਂ ਦਾ ਇੱਕ ਸਿਕਲ ਲੇਕਿਨ ਉਸ ਤੋਂ ਬਾਅਦ ਉਸ ਤੋਂ ਇਲਾਵਾ ਜੋ ਇਹਨਾਂ ਨੇ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜਾ ਐਮਪੀ ਲੈਟਰ ਨੂੰ ਬਹੁਤ ਅੱਛੇ ਤਰੀਕੇ ਨਾਲ ਵਰਤਿਆ ਕਮਿਊਨਿਟੀ ਹਾਲਸ ਬਣਾਏ ਗਰੀਬਾਂ ਦੇ ਵਾਸਤੇ ਉਹ ਸਾਰੇ ਐਂਬੂਲੈਂਸਸ ਬਹੁਤ ਸਾਰੇ ਸੋਸ਼ਲ ਵਰਕਸ ਕੀਤੇ ਜਿਹੜੇ ਨਾਰਮਲ ਕੋਰਸ ਵਿੱਚ ਐਮਪੀ ਗਲੀਆਂ ਨਾਲੀਆਂ ਤੇ ਫਸੇ ਹੋਏ ਨੇ ਸੋ ਇਦਾਂ ਦੇ ਐਮਪੀ ਚਾਹੀਦੇ ਨੇ ਦੂਜੀ ਗੱਲ ਇਹਨਾਂ ਦੀ ਮੈਂ ਦੋ ਗੱਲਾਂ ਤੁਹਾਨੂੰ ਹੋਰ ਕੋਟ ਕਰਦੇ ਆ ਉਹ ਮੈਨੂੰ ਬੜੀਆਂ ਯਾਦ ਰਹਿੰਦੀਆਂ ਨੇ ਜਦੋਂ 2022 ਦੀ ਇਲੈਕਸ਼ਨ ਚੱਲਦੀ ਸੀ ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ ਇਹਨਾਂ ਨੇ ਉਦੋਂ ਉਦੋਂ ਹੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ ਇਹ ਛੋਟਾ ਮੋਦੀ ਵਾ ਔਰ ਹੋ ਗਿਆ ਸਾਬਤ ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹਣਾ ਹਾਂ ਕੇਜਰੀਵਾਲ ਸਾਹਿਬ ਭਗਵੰਤ ਮਾਨ ਤੁਹਾਡੇ ਤੇ ਬੀਜੇਪੀ ਚ ਫਰਕ ਦੱਸੋ ਮੈਨੂੰ ਦੋ ਗੱਲਾਂ ਦਾ ਫਰਕ ਪੁੱਛ ਰਹਾ ਮੈਂ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਈਡੀ ਤੇ ਸੀਬੀਆਈ ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਤੇ ਸਾਰੀ ਇੱਕ ਮਿੰਟ ਵਾਸਤੇ ਮੰਨ ਲੈਨੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਕੇ ਬਹੁਤ ਵੱਡਾ ਸ਼ਰਾਬ ਘਟਾਲਾ ਪਰ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ ਤੁਸੀਂ ਇਹ ਦੱਸੋ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ ਕਿੰਨੇ ਝੂਠੇ ਬੱਚੇ ਦਰਜ ਕੀਤੇ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ ਜਿੱਦਣ ਜਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ ਤੁਸੀਂ ਕਿੰਨੇ ਐਕਟੀਵਿਸਟਾਂ ਨੂੰ ਚੱਕਿਆ ਪੁਲਿਸ ਨੇ ਮਾਰਾ ਜਾਂ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ लवली ਯੂਨੀਵਰਸਿਟੀ ਦੇ ਖਿਲਾਫ ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਹੈ ਕੋਈ ਬੱਗਾ ਸੀ ਬੀਜੇਪੀ ਦਾ ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ ਉਹਨੂੰ ਦਿੱਲੀ ਭੱਜ ਗਈ ਪੁਲਿਸ ਨੇ ਇਸੇ ਪੰਜਾਬ ਪੁਲਿਸਮੈਂਟ ਫॉर दैट ਸੋ ਬੀਜੇਪੀ ਦਾ ਤੇ ਜਿਹੜਾ ਬੋਕਰ ਆ ਪੁਲਿਸ ਦਾ ਮਿਸਿਊਜ਼ ਨੂੰ ਲੈ ਕੇ ਕੋਈ ਫਰਕ ਨਹੀਂ ਦੂਸਰਾ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀਵਾਲ ਹੈ ਇਹ ਛੋਟਾ ਮੁੱਦੀ ਆ ਦੇਸ਼ ਦੇ ਵਿੱਚ ਔਰ ਉਹੀ ਗੱਲ ਸਾਬਤ ਹੋ ਰਹੀ ਆ ਜਿਹੜਾ ਮੀਡੀਆ ਦੀ ਗੱਲ ਕਰੋ ਤੁਸੀਂ ਸੁਣੋ ਇਹ ਉੱਥੇ ਅਕਸਰ ਕਹਿੰਦੇ ਨੇ ਕਿ ਬੀਜੇਪੀ ਨੇ ਗੁੱਦੀ ਮੀਡੀਆ ਬਣਾ ਦਿੱਤਾ ਚਲੋ ਮੰਨੋ ਔਰ ਸਾਰੇ ਜਾਣਦੇ ਕਿ ਮੇਨਸਟ੍ਰੀਮ ਮੀਡੀਆ ਨੂੰ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਹਾਈਜੈਕ ਕੀਤਾ ਕੀ ਪੰਜਾਬ ਦੇ ਵਿੱਚ ਨਹੀਂ ਕੀਤਾ ਜਿੰਨਾ ਮੇਨਸਟ੍ਰੀਮ ਮੀਡੀਆ ਕਦੀ ਡਾਕਟਰ ਗਾਂਧੀ ਖੈਰਾ ਦੇਖੋਂਗੇ ਤੁਸੀਂ ਉਹਦੇ ਤੇ ਇਹ ਤਾਂ ਆਰਗੇਨਿਕ ਮੀਡੀਆ ਜਿਹੜਾ ਚੱਕ ਰਿਹਾ ਸਾਨੂੰ ਇਹਨਾਂ ਨੇ ਸਾਰੇ ਮੀਡੀਆ ਨੂੰ ਜਾਂ ਪੈਸੇ ਨਾਲ ਖਰੀਦ ਲਿਆ ਜਾਂ ਉਹਦੀਆਂ ਬਾਹਾਂ ਮਰੂੜ ਕੇ ਉਹਦੇ ਤੇ ਪਰਚੇ ਦਰਜ ਕਰਕੇ ਉਹਨੂੰ ਬੰਦ ਕਰਾ ਦਿੱਤਾ ਜਾਂ ਇਹਨਾਂ ਨੇ ਉਸ ਨੂੰ ਜਿਹੜਾ ਇਹਨਾਂ ਇੱਕ ਹਰਾਸ ਕੀਤਾ ਜਦ ਤੱਕ ਉਹ ਇਹਨਾਂ ਦੀ ਖਬਰਾਂ ਨਹੀਂ ਦਿਖਾਉਂਦਾ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕਤਲਾਂ ਨਸ਼ੇ ਦੀ ਮੌਤ ਬਾਰੇ ਕੋਈ ਨਹੀਂ ਦਿਖਾ ਰਿਹਾ ਕਿਸਾਨ ਉਗਰਾਹਾ ਹੁਣੀ ਜਾਂ ਡੱਲੇਵਾਲ ਜਾਂ ਹੋਰ ਜਿਹੜੇ ਗਰੁੱਪ ਨੇ ਰੁਲਦੂ ਮਾਨਸਾ ਯਾ ਹੋਰ ਜਿਹੜੇ ਬੈਠੇ ਹਜ਼ਾਰਾਂ ਦਾ ਕੱਟ ਕਰਦੇ ਮੀਨਸਟਰੀ ਮੀਡੀਆ ਦੇ ਅਖਬਾਰਾਂ ਨੇ ਕਦੀ ਦਿਖਾਇਆ ਨਹੀਂਗਾ ਸੋ ਮੀਡੀਆ ਮੈਨੇਜਮੈਂਟ ਨੂੰ ਤੇ ਪੁਲਿਸ ਦੇ ਦੁਰਉਪਯੋਗ ਨੂੰ ਲੈ ਕੇ ਭਾਜਪੀ ਔਰ ਆਮ ਆਦਮੀ ਪਾਰਟੀ ਇੱਕ ਇੱਕੋ ਥੈਲੀ ਦੇ ਚੱਟੇ ਵੱਟੇ ਨੇ ਹੋਰ ਬਹੁਤ ਗੱਲਾਂ ਨੇ ਲੇਕਿਨ ক্ষমাਇ ਇਜਾਜ਼ਤ ਦੇ ਦਿੰਦਾ ਸੰਗਰੂਰ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ ਸਿਰ ਸੰਗਰੂਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਅੱਛਾ ਰਿਸਪੌਂਸ ਆ ਉੱਥੇ ਪਾਰਟੀਬਾਜ਼ੀ ਤੋਂ ਉੱਤੇ ਲੋਕ ਉੱਠ ਕੇ ਮੇਰੇ ਨਾਲ ਸੰਪਰਕ ਚ ਨੇ ਸਭ ਤੋਂ ਜ਼ਿਆਦਾ ਸੰਪਰਕ ਜਿਹੜੇ ਬਿਲਕੁਲ ਇਮਾਨਦਾਰ ਜਜ਼ਬਾਤੀ ਜਿਨ੍ਹਾਂ ਨੇ ਆ ਝਾੜੂ ਦਾ ਲੜ ਫੜਿਆ ਸੀਗਾ ਜਿਹੜੀ ਡਾਕਟਰ ਸਾਹਿਬ ਨੇ ਕਿਹਾ ਨਾ ਕਿ ਜਿਹੜਾ ਝਾੜੂ ਦਾ ਇਨੀਸ਼ੀਏਟ ਹੋਇਆ ਸੀ ਬਾ ਅੰਨਾ ਹਜ਼ਾਰੇ ਮੂਵਮੈਂਟ ਦਾ ਉਹ ਇੱਕ ਲੋਕੀ ਜੈਨੂਨ ਚੇਂਜ ਚਾਹੁੰਦੇ ਸੀ ਪੋਲਿਟਿਕਸ ਵਿੱਚ ਇਹ ਉਹਦੇ ਨਾਮ ਤੇ ਲੋਕਾਂ ਨੇ ਵੋਟ ਪਾਈ ਹੈ ਪਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਸ ਚੇਂਜ ਦਾ ਗਰਭਪਾਤ ਕੀਤਾ ਇਹ ਵੀ ਡਾਕਟਰ ਸਾਹਿਬ ਦੇ ਲਫ਼ਜ਼ ਨੇ ਗਰਭਪਾਤ ਕੀਤਾ ਲੋਕਾਂ ਦਾ ਵਿਸ਼ਵਾਸ ਤੋੜਿਆ ਵਾ ਇਸ ਕਰਕੇ ਸੰਗਰੂਰ ਵਿੱਚ ਸਭ ਤੋਂ ਜ਼ਿਆਦਾ ਡਿਜੈਕਸ਼ਨ ਹੈ ਜਿੰਨਾ ਝਾੜੂ ਦਾ ਅਸਲ ਅੱਛਾ ਵਲੰਟੀਅਰ ਜਿਹੜੇ ਜਜ਼ਬਾਤੀ ਬੰਦੇ ਜੁੜੇ ਸੀਗੇ ਉਹ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਮੈਨੂੰ ਬਹੁਤ ਸਪੋਰਟ ਮਿਲਦੀ ਆਫ ਕੋਰਸ ਕਾਂਗਰਸ ਦਾ ਕੇਡਰ ਪੱਪਾ ਪਾਰ ਹੋ ਕੇ ਉਹਨਾਂ ਜਾ ਰਿਹਾ ਸਿੱਧਾ ਬਜਿੰਦਰ ਸਿੰਘ ਲਈ ਜਿਹੜੇ ਕਿ ਸਾਡੇ ਫੋਰਮਰ ਮਿਨਿਸਟਰ ਨੇ ਕੱਲ ਗੋਲਡੀ ਦਲਬੀਰ ਦੇ ਘਰੇ ਘੱਟ ਕੀਤਾ ਸੀ ਜਿਹੜਾ ਕੱਲ ਆ ਰਿਹਾ ਬਰਨਾਲੇ ਸਾਡੇ ਪ੍ਰੈਜ਼ੀਡੈਂਟ ਨੇ ਕਾਲਾ ਕੁਲਦੀਪ ਢਿੱਲੋਂ ਜੀ ਬਰਨਾਲੇ ਜ਼ਿਲ੍ਹੇ ਦੇ ਉਸ ਤੋਂ ਅਗਲੇ ਦਿਨ ਬੀਬੀ ਰਜਿੰਦਰ ਕੌਰ ਪੱਠਲ ਫੋਰਮਰ ਚੀਫ ਮਿਨਿਸਟਰ ਫੇਰਤਮਾਨ ਸਾਹਿਬ ਜਿਹੜੇ ਸੁਨਾਮ ਤੋਂ ਇਲੈਕਸ਼ਨ ਲੜੇ ਦੇ ਨੌਜਵਾਨ ਇਦਾਂ ਕਰ ਸਾਡਾ ਕੈਂਪੇਨ ਜਿਹੜਾ ਉੱਠ ਰਿਹਾ ਵਾ ਔਰ ਮੈਂ ਤੁਹਾਨੂੰ ਫਿਰ ਕਿਹਾਵਾ ਕਿ ਉਸ ਵਾਹਿਗੁਰੂ ਦੀ ਦੇਣ ਤੇ ਆ ਪੰਜਾਬ ਦੇ ਤੇ ਸੰਗਰੂਰ ਦੇ ਲੋਕਾਂ ਦੀ ਫਰਾਕ ਦੇ ਲਈ ਆ ਜਿਹੜਾ ਉਹ ਮੈਨੂੰ ਇਸ ਵੱਡੇ ਪੱਧਰ ਤੇ ਸਪੋਰਟ ਕਰ ਰਹੇ ਨੇ ਕਿਸਾਨਾਂ ਨੇ ਕਿਹਾ ਕਿ ਜਿਹੜੇ ਅੱਜ ਵੀ ਜਿਹੜੇ ਹੈਗੇ ਨੇ ਮੰਡੀਆਂ 'ਚ ਬੈਠੇ ਨੇ ਜਿਹੜੇ ਹੈਗੇ ਉਹ ਤੋਂ ਲੈ ਕੇ ਗਏ ਨੇ ਅੱਜ ਅਸੀਂ ਦੇਖੋ ਗੱਲ ਇਹ ਆ ਕਿ ਡਾਕਟਰ ਸਾਹਿਬ ਨੇ ਐਕਸਪਲੇਨ ਕੀਤਾ ਕਿ ਅੱਜ ਕਿਸਾਨ ਕਿਉਂ ਹਤਾਸ਼ ਆ ਭਾਜਪਾ ਨੇ ਜਿਸ ਢੰਗ ਦੇ ਨਾਲ ਉਹਨਾਂ ਨੂੰ ਮੈਂਟਲ ਟੌਰਚਰ ਕੀਤਾ 700 ਬੰਦਾ ਮਰ ਗਿਆ ਲੱਖਾਂ ਦਾ ਅੰਦੋਲਨ ਚੱਲਿਆ ਲੇਕਿਨ ਕੋਈ ਗੱਲ ਹੀ ਨਹੀਂ ਮੰਨੀ ਗਈ 3 ਸਾਲ ਬਾਅਦ ਆਉਂਦੇ ਨੇ ਸ਼ੁਭਕਰਨ ਸ਼ੁਭਕਰਨ ਨੂੰ ਗੋਲੀ ਮਾਰ ਕੇ ਫੇਰ ਮਾਰ ਦਿੱਤਾ ਹਾਂਜੀ ਕਾਗੜਾ ਸਾਹਿਬ ਕੀ ਕਹਿਣਾ ਜਾਨਾ ਤਰਨ ਦਾਕਰਨ ਦੀ ਗਾਂਧੀ ਸਾਹਿਬ ਆਏ ਸੀ ਤੇ ਸੁਖਪਾਲ ਖੈਰਾ ਜੀ ਆਏ ਚਾਹ ਜੀ ਅੱਗੇ ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਆ ਰਾਤ ਕਰੀਬ 9:30 ਵਜੇ ਠਾਰਾ ਸਾਹਿਬ ਦਾ ਪ੍ਰੋਗਰਾਮ ਬਣਿਆ ਉਹਨਾਂ ਨੇ ਜਾਣਾ ਸੀ ਸਾਡੇ ਕੈਬਨਟ ਦੇ ਸਾਬਕਾ ਵਜ਼ੀਰ ਜਿੰਦਰ ਸਿੰਘਲਾ ਜੀ ਦੇ ਘਰੇ ਉਹਨਾਂ ਨੇ ਰਾਤ 9:30 ਵਜੇ ਮੇਰੀ ਗੱਲ ਹੋਈ ਉਹਨਾਂ ਨੇ ਕਿਹਾ ਤੁਸੀਂ ਰੱਖ ਲਓ ਮੈਂ ਇੱਥੇ ਆਉਂਗਾ ਔਰ ਸਾਡੇ ਸਭੁੱੱਚੇ ਹਲਕੇ ਸਨੌਰ ਨੇ ਪੱਦਾ ਪਾਰ ਹੋ ਕੇ ਉਹਨਾਂ ਦਾ ਵੈਲਕਮ ਕੀਤਾ ਔਰ ਭਰਾਂ ਗਾਂਧੀ ਜੀ ਵੀ ਸਾਡੇ ਜਿਹੜੇ ਪਾਰਲੀਮੈਂਟ ਦੇ ਕੈਂਡੀਡੇਟ ਨੇ ਬਹੁਤ ਅੱਛੇ ਇਨਸਾਨ ਨੇ ਉਹਨਾਂ ਨੇ ਵੀ ਇੱਥੇ ਆਏ ਔਰ ਸਾਰੀ ਸੰਗਤ ਨੇ ਉਹਨਾਂ ਦੋਨਾਂ ਦਾ ਵੈਲਕਮ ਕੀਤਾ ਅੱਜ ਤੇ ਜਿਹੜੀ ਆਗਾਜ਼ ਹੈ ਪਾਰਲੀਮੈਂਟ ਦੀ ਉਹ ਸ਼ੁਰੂ ਹੋਈ ਆ ਔਰ ਅਸੀਂ ਸਾਰੇ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜੇ ਆ ਔਰ ਸਾਰੇ ਉਹਦਾ ਵੱਧ ਤੋਂ ਵੱਧ ਮਦਦ ਕਰਕੇ ਦੋਨਾਂ ਪਾਰਲੀਮੈਂਟ ਹਲਕਿਆਂ ਜਿਸ ਦੇ ਸਾਡੇ ਰਿਸ਼ਤੇਦਾਰੀਆਂ ਨੇ ਸੰਗਰੂਰ ਚ ਔਰ ਚਾਹ ਪਟਿਆਲੇ ਚ ਅਸੀਂ ਆਪ ਕੰਮ ਕਰਦੇ ਆ ਸਾਰੇ ਉਨਾਰ ਵਟ ਵਟ ਵਟਾ ਪਾ ਕੇ ਜਿੱਤਾ। ਇਹਨਾਂ ਦੇਖ ਦਿਓ ਮਹਾਰਾਣੀ ਪੰਨੀਤ ਕੋਰ ਐਮ ਬੀ ਜੀ ਪੀ ਉਮੀਦਵਾਰ ਹੈਗੇ। ਐਨ ਕੇ ਐਨ ਕੇ ਸ਼ਰਮਾ ਵੀ ਆ ਗਏ ਆ ਕਾਲੀ ਦਿਨ ਚਲੋ 18 ਜੀ ਸਾਰਿਆਂ ਨੇ ਇੱਥੇ ਵੋਟਾਂ ਮੰਗਾ ਲਾਣਾ ਹੈ। ਔਰ ਸਾਰਿਆਂ ਨੇ ਆਪੋ ਆਪਣੀ ਗੱਲ ਕਰਨੀ ਹੈ। ਕਿਉਂਕਿ ਮਹਾਰਾਣੀ ਸਾਡੇ ਬਹੁਤ ਸਤਿਕਾਰਯੋਗ ਨੇ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਕਿ ਇੰਨਾ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਉਹ ਛੱਡ ਕੇ ਸਾਨੂੰ ਸਾਰਿਆਂ ਨੂੰ ਚਲੇ ਗਏ ਸੀ ਤਾਂ ਮਜੂਸ ਆ ਪਿਛਲੀ ਵਾਰ ਬਾਹਰ 42000 ਦੀ ਲੀਡ ਇੱਥੋਂ ਦਿੱਤੀ ਸਨੌਰ ਹਲਕਾ ਨਿਵਾਸੀਆਂ ਨੇ। ਔਰ ਅਸੀਂ ਚਾਹੁੰਦੇ ਸੀ ਕਿ ਦ لیکن ਉਹਨਾਂ ਦੀ ਮਰਜ਼ੀ ਹੈ ਜੇ ਉਹਨਾਂ ਦੇ ਆਪਣੇ ਨਿੱਜੀ ਫੈਸਲੇ ਨੇ ਅਸੀਂ ਤਾਂ ਉਹਨਾਂ ਦੇ ਨਾਲ ਖੜੀ ਸੀ ਲੇਕਿਨ ਉਹ ਸਾਨੂੰ ਛੱਡ ਕੇ ਸਾਰੇ ਆਪ ਹੀ ਭਾਜਪੀ ਚਲੇ ਗਏ ਨੇ ਔਰ ਉਹ ਬਹੁਤ ਵੱਡੇ ਲੀਡਰ ਨੇ ਉਹਨਾਂ ਨੂੰ ਜਿਆਦਾ ਸਿਆਣੇ ਨੇ ਜੀ ਕੀ ਕਹਿ ਸਕਦੇ ਹਾਂ ਉਹਨਾਂ ਬਾਰੇ ਕੀ ਲੱਗਦਾ ਇਹਨਾਂ ਦਾ ਨੁਕਸਾਨ ਹੋ ਸਕਦਾ ਹੈ ਕਾਂਗਰਸ ਨੂੰ ਨਹੀਂ ਸਾਨੂੰ ਕਾਂਗਰਸ ਨੂੰ ਕੋਈ ਨੁਕਸਾਨ ਨਹੀਂ ਕਾਂਗਰਸ ਬਹੁਤ ਤਗੜੀ ਹੋ ਕੇ ਨਿਕਲੇਗੀ ਤੁਸੀਂ ਦੇਖੋ ਕਾਂਗਰਸ ਵਰਕਰ ਸਾਰੇ ਅੱਜ ਖੜੇ ਨੇ ਔਰ ਉੱਥੇ ਖੜੇ ਨੇ ਸਾਰੇ ਆਪਣੇ ਨਾਲ ਸਾਡੇ ਸਾਰੇ ਜਿੰਨੇ ਹਲਕਾ ਚਾਰਜ ਨੇ ਚਾਹ ਕੈਬਨਿਟ ਦੇ ਵਜ਼ੀਰ ਨੇ ਕੱਲ ਅਮਰਿੰਦਰ ਸਿੰਘ ਰਾਜਾ ਬੜੇ ਨੇ ਸਾਡੇ ਕਾਂਗਰਸ ਦੇ ਪ੍ਰਧਾਨ ਔਰ ਸਾਰੇ ਸਾਡਾ ਇੱਕ ਆ ਸਾਰੇ ਅਸੀਂ ਇਕੱਠੇ ਹੋ ਕੇ ਜੁੰਟੀ ਹੋ ਕੇ ਸਾਰੇ ਵੱਧ ਤੋਂ ਵੱਧ ਵੋਟਾਂ ਨਾ ਦਿਤਾਓ ਠੀਕ ਜੀ ਸੰਗਾ ਜੀ ਸਾਰਿਆਂ ਨੂੰ ਅੱਜਿਕਾ ਬਹੁਤ ਬਹੁਤ ਧੰਨਵਾਦ ਹਰ ਬੜਾ ਸਨਮਾ ਹੈ